ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਹੋਣਾ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਦੋਸਤੋ ਇਸ ਘਰੇ ਆਉਂਦੇ ਆ, ਇਸ ਫਾਰਮ ਤੇ ਆਉਂਦੇ ਆ ਵਿਕਰੀ ਵਾਲੇ।
ਪਹਿਲੇ ਨੰਬਰ ਥੱਲੇ ਕਿੰਨਾ ਦੋਨਾਂ ਦੁੱਧ? ਪਹਿਲੇ ਨੰਬਰ ਤੇ ਦੁੱਧ ਕਿੰਨਾ ਦੱਸਣਾ? ਦਸ ਕਿਲੋ। ਜੇਬ ਥੱਲੇ ਇੰਨਾ ਨੌ ਦਸ ਕਿਲੋ ਬੋਲਾ। ਇਹ ਦਸ ਕਿਲੋ ਤਿਆਰ ਬੋਲਾ।
ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਛੇ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਠੀਕ ਆ ਜੀ।
ਹੂੰ ਉਹੀ ਬੌਲੇ ਜਿਹਾ ਦਸ ਕਿਲੋ ਨਾ ਬਾਰਾਂ ਤੋਂ ਪਲੱਸ ਦੁੱਧ ਜਾਂਦਾ ਕਿ ਵੀ ਪਹਿਲਾਂ ਤੋਂ ਝੱਗ ਜਾਂਦੀ ਵੀ।
ਚਾਰ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਦੋ ਗੱਭਣ ਅੱਗੇ ਤਿਆਰੀ ਵਾਲੀਆਂ ਨੇ, ਠੀਕ ਆ ਜੀ।
ਦੂਜੇ ਦਾ ਹੂੰ।
ਸੋ ਛੇ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਗੁਰਵੰਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਐਨੀਮਲ ਦੋਸਤੋ ਚੰਗੇ ਹੁੰਦੇ ਆ, ਬਾਕੀ ਰੇਟ ਪੜਤਾ ਵੀ ਬਿਲਕੁਲ ਜੈਨੂਅਨ ਜਾਇਜ਼ ਹੋਊਗਾ, ਠੀਕ ਆ ਜੀ। ਸੋ ਜਿਹੜਾ ਵੀ ਰੇਟ ਪੜਤਾ, ਜਿਹੜਾ ਵੀ ਪਸ਼ੂ ਐਨੀਮਲ ਕਿਸੇ ਵੀਰ ਨੂੰ ਪਸੰਦ ਆਊਗਾ ਤੇ ਉਹਦੀ ਵੀ ਜ਼ਿੰਮੇਵਾਰੀ ਬਣਦੀ ਆ, ਜਿਹੜਾ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ ਹੈ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰਨੀ ਆ। ਸੋਇਆ ਸੋਇਆ ਕੋਈ ਵੀਰ ਪਸ਼ੂ ਲੈ ਕੇ ਜਾਂਦਾ ਹੈ, ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ, ਇਹ ਵੀ ਆਪਣੀ ਜਿਹੜੀ ਦੋਸਤੋ ਹਰ ਇੱਕ ਵੀਡੀਓ ਦੇ ਵਿੱਚ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਅਪੀਲ ਹੁੰਦੀ ਹੈ, ਠੀਕ ਹੈ ਜੀ। ਤੇ ਝੋਟੀਆਂ ਅੱਜ ਵੀ ਤਕਰੀਬਨ ਦੂਜੇ ਸੂਏ ਪਹਿਲਣ ਝੋਟੀਆਂ, ਕੋਈ ਤੀਜੇ ਸੂਏ, ਹਰ ਇੱਕ ਤਰ੍ਹਾਂ ਦੀ ਲੈਕਟੇਸ਼ਨ ਵਾਲੀਆਂ ਝੋਟੀਆਂ ਤੁਹਾਨੂੰ ਮਿਲ ਜਾਣਗੀਆਂ, ਮੱਝਾਂ ਮਿਲ ਜਾਣਗੀਆਂ, ਜਿਨ੍ਹਾਂ ਦੇ ਵਿੱਚੋਂ ਦੋਸਤੋ ਹਰ ਇੱਕ ਪੂਰ ਦੇ ਵਿੱਚ ਕੋਈ ਨੀਲੀ ਰਾਵੀ ਦੇ ਪਸ਼ੂ, ਨੀਲੀ ਦੀਆਂ ਝੋਟੀਆਂ ਵੀ ਮੌਜੂਦ ਹੁੰਦੀਆਂ। ਤੇ ਕੱਲੇ ਕੱਲੇ ਐਨੀਮਲ ਦੀ ਆਪਾਂ ਡਿਟੇਲ ਵੀਰ ਗੁਰਵੰਤ ਤੋਂ ਲੈ ਲਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਤੇਰਾਂ ਜੂਨ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਤਿੰਨ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਸਰ, ਠੀਕ ਠਾਕ ਜੀ?
ਠੀਕ ਠਾਕ ਮਹਾਰਾਜ?
ਹਾਂਜੀ ਵਧੀਆ ਵੀਰ ਜੀ।
ਠੀਕ ਹੈ ਜੀ। ਲੈ ਵੀ ਗੁਰਵੰਤ, ਅੱਜ ਐਨੀਮਲ ਆਪਣੇ ਕੋਲ ਟੋਟਲ ਜਿਹੜੇ ਛੇ ਕੁ ਮੱਝਾਂ ਝੋਟੀਆਂ ਹੈਗੀਆਂ।
ਹਾਂਜੀ, ਆਪਣੇ ਕੋਲ ਅੱਜ ਛੇ ਨਗ ਆ, ਵਿੱਚੋਂ ਚਾਰ ਸੂਏ ਆ ਤੇ ਦੋ ਸੂਣ ਵਾਲੀਆਂ।
ਠੀਕ ਹੈ ਜੀ।
ਹਾਂਜੀ, ਦੋ ਨੀਲੀ ਦੀਆਂ ਤੇ ਚਾਰ ਮੋਹਰਾ ਜੀ।
ਤੇ ਜਿਹੜੀਆਂ ਚਾਰ ਮੋਹਰਾਂ ਦੇ ਵਿੱਚ ਦੋ ਨੀਲੀ ਦੀਆਂ, ਜਿਹੜੀਆਂ ਸੂਈਆਂ ਸਵਾਈਆਂ ਵੈਸੇ ਬੌਲੇ 'ਚ ਹੀ ਆ ਕਿ ਜਾਂ ਬੌਲੇ ਤੋਂ ਬਾਹਰ ਵੀ ਆ?
ਹਾਂਜੀ, ਆ ਦੋ ਕੁ ਬੌਲੇ ਜਿਆ ਤੇ ਦੋ ਬੌਲੇ ਤੋਂ ਬਾਹਰ ਆ।
ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਬੌਲੇ ਦੇ ਵਿੱਚ ਵੀ ਐਨੀਮਲ ਮਿਲ ਜਾਣਗੇ ਤੁਹਾਨੂੰ, ਬੌਲੇ ਤੋਂ ਬਾਹਰ ਵੀ ਹੋਣਗੇ, ਠੀਕ ਹੈ ਜੀ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਮਿਲੂਗੀ ਤੁਹਾਨੂੰ, ਵੀਡੀਓ ਐਂਡ ਤੱਕ ਦੇਖ ਲਿਓ। ਤੇ ਬਿਲਕੁਲ ਆਪਣਾ ਫਰਜ਼, ਆਪਣੀ ਜ਼ਿੰਮੇਵਾਰੀ ਸਮਝ ਕੇ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਆਪਣੀ ਕਵਰੇਜ ਪਹੁੰਚ ਸਕੇ। ਤੇ ਗੁਰਵੰਤ, ਸ਼ੁਰੂਆਤ ਕਰਦੇ ਹਾਂ ਵੀਰ ਪਹਿਲੇ ਨੰਬਰ ਤੋਂ ਇਸੇ ਝੋਟੀ ਤੋਂ।
ਹਾਂਜੀ, ਇਹ ਪਹਿਲਾ ਸੂਆ ਸੂਈ ਹੈ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ, ਇਹ
ਲਓ ਦੋਸਤੋ, ਪਹਿਲਾ ਸੂਆ ਇਹ ਝੋਟੀ ਸੂਈ ਆ, ਮੂੰਹੋਂ ਚਾਰ ਦੰਦ, ਚੌਕੀ ਝੋਟੀ ਆ, ਮਗਰ ਕਟਾ ਜੀ।
ਚਾਰ ਦੰਦ ਜੇ ਮੂੰਹ ਜੇ। ਹਾਂਜੀ, ਆ ਇਹਦੇ ਮਗਰ ਕੱਟਾ।
ਲਓ ਜੀ, ਮਗਰ ਆ ਕੱਟਾ ਸਾਹਮਣੇ ਖੜਾ, ਠੀਕ ਆ।
ਹਾਂਜੀ, ਇਹਨੂੰ ਅੱਜ ਕੋਈ ਇੱਕ ਹਫ਼ਤੇ ਦਾ ਸਮਾਂ ਹੋ ਗਿਆ ਸੂਈ ਨੂੰ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਆ? ਹਫ਼ਤੇ ਕੁ ਦਾ।
ਹਾਂਜੀ, ਇਹਦੇ ਥੱਲੇ ਦਸ ਕਿਲੋ ਦੁੱਧ ਤਿਆਰ ਹੋਣਾ ਜਿਹੜਾ ਇਸ ਟਾਈਮ ਤੇ ਪਚਵਾ ਦੇਣਾ।
ਤੇ ਦੁੱਧ ਕਿੰਨੇ ਕੁ ਤੇ ਚੜ ਗਈ ਆ? ਦਸ ਕਿਲੋ।
ਹਾਂਜੀ,
ਲਓ ਦੋਸਤੋ, ਦਸ ਕਿਲੋ ਦੁੱਧ ਇਸ ਝੋਟੀ ਦੇ ਹੁਣ ਥੱਲੇ ਆ, ਠੀਕ ਆ ਜੀ। ਸੂਈ ਨੂੰ ਵੀ ਸਮਾਂ ਅਜੇ ਕੁਛ ਨਹੀਂ ਹੋਇਆ ਹੈਗਾ, ਕੋਈ ਅੱਠ ਸੱਤ ਕੁ ਦਿਨ ਦਾ ਸਮਾਂ, ਹਫ਼ਤੇ ਕੁ ਦਾ ਸਮਾਂ ਤੁਸੀਂ ਮੰਨ ਲਿਓ, ਠੀਕ ਆ।
ਬਾਰਾਂ ਕਿਲੋ ਦੁੱਧ ਦੇ ਦੂਗੀ ਸੰਧੂ ਸਾਹਿਬ ਇਹ।
ਠੀਕ ਆ ਜੀ।
ਹਾਂਜੀ, ਆਹ ਥਣ ਹਵਾਨੇ ਦੀ ਵੇਖੋ ਬਹੁਤ ਖੁੱਲੀ ਹੈ।
ਆ ਲਓ ਜੀ, ਥਣ ਲੇਵੇ ਦੀ ਦੋਸਤੋ ਸਾਫ ਸੁਥਰੀ ਆ, ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ ਲੱਗਾ ਤੇ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ। ਤੇ ਗੁਰਵੰਤ, ਸੁਬਾਹ ਚਵਾਈ ਦੱਸ ਦਈਏ ਆਪਣੇ ਸੱਜਣਾ ਨੂੰ ਵੀ ਸੁਬਾਹ ਚਵਾਈ ਕਿੰਨੇ ਕੁ ਵਜੇ ਕੀਤੀ?
ਸਵੇਰ ਦੀ ਚਵਾਈ ਆਪਣੀ ਛੇ ਵਜੇ ਦੀ।
ਸੁਬਾਹ, ਠੀਕ ਹੈ ਜੀ।
ਹਾਂਜੀ, ਛੇ ਵਜੇ ਤੋਂ ਛੇ ਛੇ ਵਜੇ ਛੇ ਸ਼ਾਮੀ ਸ਼ਾਮੀ ਹਾਂਜੀ, ਸ਼ਾਮੀ ਭਾਵੇਂ ਘੜੀ ਲੇਟ ਹੋ ਜਾਈਏ, ਸਵੇਰੇ ਛੇ ਵਜੇ ਚੋਲੀ ਦੀ।
ਲਓ ਜੀ, ਛੇ ਤੋਂ ਛੇ ਦੋਸਤੋ ਚਵਾਈ ਦਾ ਸਮਾਂ ਤੇ ਥਣ ਲੇਵੇ ਦੀ ਸਾਫ ਸੁਥਰੀ ਆ, ਠੀਕ ਹੈ ਜੀ। ਆਹ ਦੇਖੋ, ਹੂੰ ਆ ਲਓ ਜੀ। ਲੈ ਵੀ ਗੁਰਵੰਤ, ਖੋਲ ਕੇ ਵੀਰ ਇੱਕ ਵਾਰੀ ਤੋਰੀ ਮਾੜਾ ਜਿਹਾ ਲੰਮਾ। ਲਓ ਦੋਸਤੋ, ਕੱਟੀ ਪਹਿਲਣ ਕੱਟੀ ਆ, ਸੂਈ ਆ, ਚਾਰ ਦੰਦ ਮੂੰਹੋਂ ਆ, ਚੌਗੀ, ਠੀਕ ਆ। ਸੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਗਈ, ਇੱਕ ਵਾਰੀ ਚਲਾ ਕੇ ਆਪਾਂ ਦਿਖਾ ਦਿੰਦੇ ਆ। ਸਿੰਗੀ ਸੁੰਗੀ ਬੜੀ ਪਿਆਰੀ ਆ, ਛੋਟਾ ਸਿੰਗ ਆ ਗੁਲਾਈ ਦੇ ਵਿੱਚ, ਰਿੰਗ ਸਿੰਗ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਰਾਜੀ ਰੂਜੀ ਪੂਰੀ ਆ। ਜਿੱਡੀ ਆਪਾਂ ਦੋਸਤੋ ਹਾਈਟ ਦੀ ਗੱਲ ਕਰ ਲਈਏ ਤਾਂ ਰਾਜੀ ਪੂਰੀ ਆ, ਉਹਦੇ ਅਕੋਰਡਿੰਗ ਜੇਕਰ ਦੇਖੀਏ। ਆ ਲਓ ਜੀ।
ਠੰਡੀ ਧੀਰੀ ਬਹੁਤ ਹੈ।
ਤੇ ਗੁਰਵੰਤ ਆ, ਬਾਕੀ ਮਿਲਦੀ ਮੁਲਦੀ ਆ, ਮਿੱਠੀ ਆ ਪੂਰੀ, ਪੋਲੀ ਆ ਬਿਲਕੁਲ।
ਹਾਂਜੀ ਹਾਂਜੀ ਸੰਧੂ ਸਾਹਿਬ, ਕੋਈ ਚੱਕਰ ਹੀ ਨਹੀਂ ਇਹਨੂੰ ਮਿਲਣ ਮਿਲਾਉਣ ਵਾਲਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਝੋਟੀ ਚੰਗੀ ਆ, ਠੀਕ ਆ ਜੀ। ਸੋ ਕਾਫੀ ਵੀਰਾਂ ਦਾ ਸ਼ੌਂਕ ਨਵਾਂ ਪਸ਼ੂ ਖਰੀਦਣ ਦਾ, ਪਹਿਲਣ ਝੋਟੀ ਖਰੀਦਣ ਦਾ, ਤੁਸੀਂ ਖਰੀਦਦਾਰੀ ਕਰ ਸਕਦੇ ਜੀ। ਸੋ ਸੱਜਰ ਸੂਈ ਆ, ਤਕਰੀਬਨ ਚੰਗੇ ਦੁੱਧ ਤੇ ਹੁਣ ਚੱਲ ਰਹੀ ਹੈ ਸ਼ੁਰੂਆਤੀ ਟਾਈਮ ਦੇ ਵਿੱਚ, ਠੀਕ ਆ। ਤੇ ਗੁਰਵੰਤ, ਕੀ ਡਿਮਾਂਡ ਕੀਤੀ ਆ, ਮੁੱਲ ਕੀ ਕਰਦੇ ਪਏ ਜੀ?
ਇਹਦੀ ਡਿਮਾਂਡ ਸੰਧੂ ਸਾਹਿਬ ਨੱਬੇ ਹਜ਼ਾਰ ਆ।
ਨੱਬੇ, ਠੀਕ ਆ ਜੀ,
ਹਾਂਜੀ, ਉਹਦੇ ਵਿੱਚੋਂ ਕੋਈ ਮਾਨਤਾਨ ਕਰ ਦਾਂਗੇ ਮੌਕੇ।
ਠੀਕ ਆ ਜੀ।
ਹਾਂਜੀ,
ਇਹ ਲੈਣ ਦੇਣ ਵਾਲੇ ਰੇਟ ਹੀ ਆ ਜਾਂ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੀ ਹੋਊਗੀ?
ਆ ਹੋ ਜਾਊਗਾ, ਥੋੜਾ ਬਹੁਤਾ ਹੀ ਹੋਣਾ, ਪਰ ਐਡਾ ਜ਼ਿਆਦਾ ਨਹੀਂ ਹੋਣਾ, ਹੋ ਜਾਊਗਾ।
ਹਾਂ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਨੱਬੇ ਦੀ ਝੋਟੀ ਆ, ਠੀਕ ਹੈ ਜੀ।
ਰੇਟ ਤੁਹਾਨੂੰ ਪਤਾ ਮੰਗਣ ਦਾ ਫਾਇਦਾ ਕੋਈ ਨਹੀਂ, ਜ਼ਿਆਦਾ ਜ਼ਿਆਦਾ ਮੰਗ ਲਾਂ ਤੇ ਕਿਹੜੇ ਮਿਲ ਜਾਣ।
ਹਾਂ, ਤੇ ਜਿੱਥੋਂ ਤੱਕ ਦੇ ਦੇਣੀ ਹੈ ਗੱਲ ਉਨੀ ਕੀ ਹੋਵੇ ਹੈ।
ਹਾਂਜੀ ਹਾਂਜੀ
ਨੱਬੇ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ। ਝੋਟੀ ਵੈਸੇ ਕਿਸੇ ਪਾਸੇ ਨਹੀਂ ਖੁੰਝੀ ਗਰਮ ਵਾਲੀ, ਬਾਕੀ ਫੇਸਬੁੱਕ ਕੁਆਲਿਟੀ ਆ ਦੇਖੋ ਤੁਸੀਂ, ਸਿੰਗਾ ਸੁੰਗਾਂ ਦੀ ਬੜੀ ਲਾਜਵਾਬ। ਆ ਲਓ ਜੀ, ਠੀਕ ਆ। ਤੇ ਗੁਰਵੰਤ, ਅੱਗੇ ਸੈਕਿੰਡ ਨੰਬਰ ਤੇ ਆ ਖੜੀ ਆਪਣੇ ਕੋਲ ਇੱਕ ਝੋਟੀ ਪੂਰੀ ਕੋਠੇ ਜਿੱਡੀ।
ਹਾਂਜੀ, ਇਹ ਨੀਲੀ ਦੀ ਝੋਟੀ, ਦੂਜਾ ਸੂਆ ਸੂਈ ਸੰਧੂ ਸਾਹਿਬ, ਕੱਟੀ ਮਗਰ ਨੀਲੀ ਦੀ।
ਲਓ ਵੀ, ਦੂਜਾ ਸੂਆ ਦੋਸਤੋ ਝੋਟੀ ਆ ਤੇ ਕੱਦ ਕਾਠਾ ਤੁਹਾਨੂੰ ਪੂਰਾ ਦਿਖਾਵਾਂਗੇ, ਫੁੱਲ ਵੱਡੇ ਕੱਦ ਹਾਈਟ ਦੇ ਵਿੱਚ ਆ।
ਹਾਂਜੀ,
ਮਗਰ ਕੱਟੀ ਵੀ ਪੂਰੀ ਹੁੰਦਰ ਹੇੜਾ ਵੇਖੋ ਜੀ, ਠੀਕ ਆ। ਮਗਰ ਕੱਟੀ ਵੀ ਪੂਰੀ ਲੰਬੀ ਲੰਬੀ ਵੇਲ ਦੀ ਆ, ਸਪੈਸ਼ਲ ਮਗਰ ਕੱਟੀ।
ਆ ਵਿਖਾ ਦਿਓ। ਇਹ ਛਿੱਗੀ ਜੇ ਮੂੰਹ।
ਛੇ ਦੰਦ ਆ, ਹੂੰ ਠੀਕ ਆ ਜੀ।
ਹਾਂਜੀ,
ਬਿੱਲੀਆਂ ਅੱਖਾਂ ਤੇ ਬੱਲਾ ਮੱਥਾ, ਠੀਕ ਆ ਜੀ। ਬੱਗੀ ਨਾਸ ਬੱਗੀ ਆ, ਠੋਡੀ ਦੇ ਵੀ ਜਵਾਬ ਤੇ ਚਾਰੇ ਖੁਰ ਧੁੱਪੇ ਆ, ਠੀਕ ਆ।
ਫੁੱਲ ਵੱਡੇ ਕੱਦ 'ਚ। ਹਾਂਜੀ,
ਤੇ ਕੱਦ ਦੀ ਜੇਕਰ ਗੱਲ ਕਰ ਲਈਏ ਦੋਸਤੋ, ਕੱਦ ਪੂਰਾ ਵੱਡਾ, ਕੋਈ ਭਰਾ ਦੂਰੋਂ ਨੇੜਿਓਂ ਆ ਰਿਹਾ ਚੱਲ ਕੇ ਤੇ ਇੱਕ ਇਹ ਤੁਸੀਂ ਸਾਡੇ ਬੋਲਾਂ ਤੇ ਆ ਸਕਦੇ ਜੀ ਵੀ ਕੱਦ ਫੁੱਲ ਵੱਡੀ ਹਾਈਟ ਆ, ਠੀਕ ਆ ਜੀ। ਤੇ ਟਾਵੇਂ ਟੱਲੇ ਪਸ਼ੂ ਕਈ ਨਾ ਐਡੀ ਹਾਈਟ ਦੇ ਵਿੱਚ ਆਉਂਦੇ ਆ, ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਹੀ ਆਪਾਂ ਕਾਊਂਟ ਕਰ ਸਕਦੇ ਆ। ਤੇ ਗੁਰਵੰਤ ਅੱਜ ਦਿਨ ਕਿੰਨਵੇਂ ਚ ਚੱਲਣ ਡਈ ਆ ਸੂਈ ਨੂੰ?
ਅੱਜ ਇਹਨੂੰ ਚੌਥਾ ਦਿਨ ਹੋਇਆ ਜੀ ਸੂਈ ਨੂੰ।
ਲਓ ਜੀ, ਸੂਈ ਨੂੰ ਅੱਜ ਦੋਸਤੋ ਚੌਥਾ ਦਿਨ ਆ।
ਹਾਂਜੀ।
ਸੋ ਵਿਰਲਾ ਵੰਡਾ ਤੁਸੀਂ ਆਪਸੀ ਥਣਾਂ ਦੀਆਂ ਵੇਖੋ, ਬਿਲਕੁਲ ਮੁੱਢ ਤੋਂ ਚੌਰਸ ਲੇਵਾ। ਤੇ ਹੁਣ ਦੁੱਧ ਕਿੰਨੇ ਕਿਤੇ ਆ?
ਇਹਦੇ ਥੱਲੇ ਹੁਣ ਦਸ ਕਿਲੋ ਬੋਲਾ ਜਿਹੜਾ ਤਿਆਰ ਹੋਊਗਾ ਇਸ ਟਾਈਮ।
ਚੌਂ ਦਿਨਾਂ ਦੀ ਸੂਈ ਥੱਲੇ ਦਸ ਕਿਲੋ।
ਹਾਂਜੀ, ਦਸ ਕਿਲੋ ਬੋਲਾ ਤਿਆਰ ਹੋਊ। ਹਾਂਜੀ, ਬਾਰਾਂ ਕਿਲੋ ਉਹਦੇ ਚ ਆਇਆ ਇਹਨੇ ਪਹਿਲੇ ਸੂਏ।
ਬਾਕੀ ਵੇਖੋ, ਠੀਕ ਆ ਜੀ। ਬਾਕੀ ਬਖਾਲੇ ਬਖੂਲੇ ਤੋਂ ਲੱਗਦਾ ਵੀ ਚਵਾਈ ਚਵੂਈ ਚੰਗੀ ਹੈ।
ਹਾਂ, ਚਵਾਈ ਚੋਈ ਬਹੁਤ ਚੰਗੀ ਲੱਗੀ।
ਹਾਂ, ਲੈ ਵੀ ਗੁਰਵੰਤ, ਠੀਕ ਹੈ ਜੀ, ਠੀਕ। ਸੋ ਹਾਈਟ ਕੱਦ ਦੀ ਦੋਸਤੋ ਪੂਰੀ ਵੱਡੀ ਆ, ਐਕਸਟਰਾ ਆਰਡੀਨਰੀ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਮਗਰ ਇਹਦੇ ਕੱਟੀ ਆ। ਸੋ ਚੌਂਕ ਦਿਨਾਂ ਦੀ ਸੂਈ ਦੇ ਥੱਲੇ ਦਸ ਕਿਲੋ ਜਿਹੜਾ ਦੋਸਤੋ ਹੁਣ ਬੌਲਾ ਕੋਈ ਭਰਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੋੜ ਕੇ ਇੱਕ ਵਾਰੀ ਆਪਾਂ ਤੁਹਾਨੂੰ ਚਲਾ ਕੇ ਦਿਖਾ ਦਿੰਨੇ ਆ, ਠੀਕ ਹੈ ਜੀ, ਕਿਹੋ ਜਿਹਾ ਤੋਰਾ, ਕਿਹੋ ਜਿਹੀ ਚਾਲ ਆ।
ਆ ਜਾ।
ਬਾਕੀ ਹੈ ਬਿਲਕੁਲ ਐ ਗੰਢੇ ਦੇ ਛਿਲਕ ਜਿਹਾ ਜਿਹੜਾ ਦੋਸਤੋ ਚਮੜੀ ਉੱਪਰ ਵੇਖਾਂਗੇ, ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਲਓ ਜੀ, ਠੀਕ ਆ ਜੀ। ਸੋ ਵੇਲ ਬੂਲ ਦੀ ਸਪੈਸ਼ਲ ਹਾਈਟ ਬਹੁਤ ਜਿਹੜੀ ਦੋਸਤੋ ਉੱਚੀ ਆ। ਤੇ ਜਿਹੜਾ ਹੁਣ ਮੇਨ ਮੌਜੂਦਾ ਟਾਈਮ ਤੇ ਦੁੱਧ ਉਹ ਦਸ ਕਿਲੋ ਆ। ਬਾਕੀ ਇਹ ਕਿ ਸੇਵਾ ਚੰਗੀ ਨਿਰਭਰ ਕਰਦੀ ਹੈ ਦੋਸਤੋ। ਕਈ ਵਾਰਾਂ ਵੀਰ ਦੁੱਧ ਦਸ ਕਿਲੋ ਚੋ ਕੇ ਲੈ ਜਾਂਦੇ ਆ, ਨਾਰਮਲ ਸੇਵਾ ਜਾ ਕੇ ਕਰੋਗੇ ਦਸ ਤੋਂ ਥੱਲੇ ਵੀ ਆ ਜਾਂਦਾ ਪਸ਼ੂ, ਤੇ ਦਸ ਤੋਂ ਪਲੱਸ ਵੀ ਦੁੱਧ ਤੁਸੀਂ ਚੋ ਸਕਦੇ ਜੇ, ਉਹ ਸੇਵਾ ਤੇ ਨਿਰਭਰ ਆ, ਠੀਕ ਆ।
ਕੱਟੀ ਬਹੁਤ ਚੰਗੀ ਪਾਈ ਤੁਹਾਨੂੰ ਸਾਹਿਬ।
ਹਾਂ, ਮਗਰ ਕੱਟੀ ਹੈ ਨਾ, ਨੀਲੀ ਦੇ ਵਿੱਚ ਹੀ ਮਗਰ ਕੱਟੀ।
ਹਾਂਜੀ ਹਾਂਜੀ।
ਲਓ ਦੋਸਤੋ, ਮਾਂ ਦੇ ਉੱਪਰ ਮਗਰ ਕੱਟੀ ਆ, ਠੀਕ ਆ ਜੀ। ਬਿੱਲੀ ਮਣਕੀ ਅੱਖ ਆ, ਉਸੇ ਤਰ੍ਹਾਂ ਮੱਥੇ ਬੱਲ ਤੇ ਬੱਗੀ ਨਾਸ, ਮਗਰਲੇ ਖੁਰ ਧੋਤੇ ਆ, ਠੀਕ ਆ ਜੀ। ਅਗਲੇ ਖੁਰਾਂ ਦੇ ਉੱਪਰ ਮਾੜਾ ਮਾੜਾ ਜਵਾਬ ਤੁਹਾਨੂੰ ਮਿਲ ਜੂਗਾ। ਮਗਰ ਕੱਟੀ ਵੀ ਪੂਰੀ ਸ਼ਾਨਦਾਰ ਕੁਆਲਿਟੀ ਵਾਲੀ ਆ। ਤੇ ਝੋਟੀ ਤੁਸੀਂ ਆਪ ਇਹ ਦੋਸਤੋ ਵੱਡੀ ਝੋਟੀ ਦੇਖ ਹੀ ਲਈ ਆ। ਦੁੱਧ ਦਸ ਕਿਲੋ ਤੇ ਹੁਣ ਬੌਲਾ ਜਿਹੜਾ ਕੋਈ ਭਰਾ ਮੰਨ ਕੇ ਸੌਦਾ ਕਰ ਲੇ। ਵੱਡੇ ਕੱਦ ਕਾਠ ਦੇ ਵਿੱਚ ਆ। ਗੁਰਵੰਤ ਕੀ ਮੁੱਲ ਕਰ ਦਿੰਦਾ?
ਇਹਦੀ ਡਿਮਾਂਡ ਵੀਰ ਜੀ ਇੱਕ ਲੱਖ ਦਸ ਹਜ਼ਾਰ।
ਇੱਕ ਦਸ, ਠੀਕ ਹੈ ਜੀ।
ਹਾਂਜੀ
ਲਓ ਜੀ, ਇੱਕ ਲੱਖ ਦਸ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ। ਤੇ ਬਾਕੀ ਜਿੱਥੇ ਵੀ ਕਿਸੇ ਵੀਰ ਦਾ ਸੂਤਰ ਆਉਂਦਾ ਤੁਸੀਂ ਕਰ ਲਿਓ, ਠੀਕ ਹੈ ਜੀ। ਵਿੱਚੋਂ ਥੋੜਾ ਬਹੁਤਾ ਕੋਈ ਤਾਲਮੇਲ ਉੱਪਰ ਹੇਠਾਂ, ਉਹ ਮੌਕੇ ਦੀ ਖੇਡ ਆ, ਕੋਈ ਵਿੱਚੋਂ ਛੋੜ ਛੱਪੇ ਆ, ਕੋਈ ਮਾਨਤਾ ਨਾ, ਠੀਕ ਆ। ਵੱਡੇ ਕੱਦ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਦੀ। ਅੱਗੇ ਗੁਰਵੰਤ ਆ ਆ ਗਈ ਆਪਣੇ ਕੋਲ ਮੱਝ,
ਹਾਂਜੀ। ਇਹ ਤੀਜਾ ਸੂਆ ਸੂਈ ਸੰਸੋ।
ਤੀਜਾ ਸੂਆ। ਇਹਨੂੰ ਦਿਨ ਕਿੰਨੇ ਕੁ ਹੋ ਗਏ ਅੱਜ?
ਇਹਨੂੰ ਸੂਈ ਨੂੰ ਅੱਜ ਕੋਈ ਪੰਜਵਾਂ ਛੇਵਾਂ ਦਿਨ ਆ।
ਪੰਜਵਾਂ ਛੇਵਾਂ ਦਿਨ।
ਹਾਂਜੀ।
ਲਓ ਜੀ, ਪੰਜਾਂ ਛੇਆਂ ਦਿਨਾਂ ਦੀ ਸੂਈ, ਬੱਚਾ ਇਹਦੇ ਮਗਰ ਕੱਟਾ
ਨਹੀਂ, ਇਹਦੇ ਮਗਰ ਕੱਟੀ।
ਕੱਟੀ, ਮਾੜਾ ਕਰਾ ਦਈਏ ਸ਼ੋਰ ਮਾੜਾ ਜਿਹਾ।
ਹਾਂਜੀ ਹਾਂਜੀ।
ਲਓ ਜੀ, ਮਗਰ ਕੱਟੀ ਹੈ ਦੋਸਤੋ। ਤੀਸਰੇ ਨੰਬਰ ਤੇ ਆਪਾਂ ਵੇਰਵਾ ਪਾ ਦਿੰਦੇ ਆ ਵੀ ਤੀਜੇ ਨੰਬਰ ਤੇ ਇਹ ਮੱਝ ਮਗਰ ਕੱਟੀ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੂਆ ਤੀਜਾ ਕਿ ਚੌਥਾ ਜੀ?
ਨਹੀਂ, ਤੀਜਾ ਸੂਆ।
ਤੀਜਾ, ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਬੌਲੇ ਤੇ ਹੀ ਹੁਣ
ਆਏ ਵੀ ਅਜੇ ਬੋਲੇ ਜੀ, ਅੱਜ ਪੰਜਵਾਂ ਦਿਨ ਇਹਨੂੰ ਸੂਈ ਨੂੰ।
ਕਿੰਨਾ ਕੁ ਬੌਲਾ ਵੈਸੇ?
ਇਹਦੇ ਥੱਲੇ ਨੌ ਦਸ ਕਿਲੋ ਬੋਲਾ ਤਿਆਰ ਹੋਣਾ।
ਨੌ ਦਸ ਕਿਲੋ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਨੌ ਦਸ ਕਿਲੋ ਬੌਲੇ ਤੇ ਜਿਹੜੀ ਹੁਣ ਚੱਲ ਰਹੀ ਆ। ਬਾਕੀ ਹਾਈਟ ਕੱਦ ਮੀਡੀਅਮ।
ਇਹ ਅੱਜ ਹੀ ਲਿਆ ਕੇ ਲੇਟ ਚੋਈ ਥੋੜੀ ਜਿਹੀ ਘਰੇ, ਅੱਜ ਹੀ ਲਿਆ ਕੇ ਚੋਈ ਆਪਾਂ।
ਅੱਜ ਹੀ ਆਈ ਆਪਣੇ ਕੋਲ।
ਹਾਂ, ਸਵੇਰੇ ਲੇਟ ਚੋਈ ਤਾਂ ਥੋੜੀ ਡੱਕ ਘੱਟ ਦਿੰਦੀ ਥੱਲੇ।
ਠੀਕ ਹੈ, ਠੀਕ ਹੈ, ਠੀਕ। ਤਾਂ ਦੋਸਤੋ ਵਪਾਰ ਦਾ ਕੰਮ ਆ, ਕਈ ਵਾਰ ਪਸ਼ੂ ਥੋੜਾ ਲੇਟ ਕਸੇਟ ਆਉਂਦਾ, ਕਈ ਵਾਰ ਨੌ ਨੌ ਦਸ ਦਸ ਵਜੇ ਘਰੇ ਪਸ਼ੂ ਆਉਂਦੇ ਆ ਤੇ ਚਵਾਈਆਂ ਕਈ ਵਾਰ ਲੇਟ ਲੱਗਦੀਆਂ ਨੇ, ਸਵੇਰ ਮਾਰਨਿੰਗ ਚਵਾਈਆਂ ਕਈ ਵਾਰ ਲੇਟ ਹੁੰਦੀਆਂ ਨੇ, ਜਿੱਥੋਂ ਵੀ ਚੈੱਕ ਕਰਕੇ ਲੈ ਕੇ ਆਉਂਦੇ ਆ ਵੀਰ ਹੋਣੀ ਪਸ਼ੂ।
ਹਾਂਜੀ,
ਇਸ ਕਰਕੇ ਥੋੜਾ ਬਖਾਲਾ ਜਿਹੜਾ ਥੱਲਿਓਂ ਘੱਟ ਸ਼ੋਅ ਕਰੂਗਾ।
ਘਰੇ ਘਰੇ ਲਿਆ ਕੇ ਚੋਈ ਆਪਾਂ।
ਤੇ ਜਿਹੜਾ ਦਸ ਕੁ ਕਿਲੋ ਇਹਦੇ ਥੱਲੇ ਹੁਣ ਮੌਜੂਦਾ ਟਾਈਮ ਤੇ ਕੋਈ ਪੰਜਵਾਂ ਦਿਨ ਹੈ ਅੱਜ, ਦਸ ਕੁ ਕਿਲੋ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਹਾਈਟ ਹੁਈਟ ਕੱਦ ਜਿਹੜਾ ਦੋਸਤੋ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਮੰਨ ਸਕਦੇ ਜੀ, ਵਿੱਚ ਵਿਚਾਲੇ ਸਾਈਜ਼ ਤੋਂ ਥੋੜਾ ਜਿਹਾ ਉੱਚੇ ਵੱਲ ਜਿਹੜੀ ਆਪਾਂ ਝਾਤ ਮਾਰ ਕੇ ਤੇ ਉੱਚੇ ਕੱਦ ਵੱਲ ਜਿਹੜਾ ਇਹਦਾ, ਠੀਕ ਹੈ ਜੀ, ਰੁੱਖ ਹੈਗਾ ਇਸ ਮੱਝ ਦਾ।
ਹਾਂ
ਸੂਆ ਤੀਜਾ, ਬਾਕੀ ਫੇਸ ਫੂਸ ਕੁਆਲਿਟੀ ਸਿੰਗਾਂ ਸੁੰਗਾਂ ਦਾ ਤੁਸੀਂ ਆ ਜੱਜਮੈਂਟ ਕਰ ਲਿਓ, ਠੀਕ ਹੈ ਜੀ। ਆਹ ਜਿਹੜਾ ਚਿਹਰਾ ਮੋਹਰਾ ਇਸ ਮੱਝ ਦਾ, ਲਓ ਜੀ, ਠੀਕ ਹੈ। ਬਾਕੀ ਕਰਵਾ ਤਾਂ ਬੋਲੇ ਬੋਲੇ ਤੋਂ ਸਾਫ਼ ਹੋਈ ਹੈ, ਧਾਰਾਂ ਧੂਰਾਂ ਦੀਆਂ ਬਰਾਬਰ ਨਿਕਲੀ।
ਹਾਂ, ਬਰਾਬਰ ਹੈ ਸੰਧੂ ਸਾਹਿਬ, ਅਗਲੇ ਨਾਲ ਅਗਲਾ ਥਣ ਬਰਾਬਰ, ਪਿਛਲੇ ਨਾਲ ਪਿਛਲਾ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਚੋਣ ਚਾਣ ਜਿਹੜੀ ਆ ਬਿਲਕੁਲ ਬਰਾਬਰ ਆ, ਠੀਕ ਹੈ ਜੀ। ਸੋ ਕਿਸੇ ਪਸ਼ੂ ਦੇ ਵਿੱਚ ਜੇਕਰ ਦੋ ਸੌ ਚੁਬਾਈ ਦੇ ਵਿੱਚ ਕੋਈ ਕਮੀ ਪੇਸ਼ੀ ਹੈਗੀ ਆ ਜਾਂ ਕੋਈ ਧਾਰਾਂ ਦਾ ਵਾਧ ਘੱਟ ਹੁੰਦਾ ਤੇ ਉਹ ਵਪਾਰ ਭਾਵੇਂ ਵੀਰ ਕਰਦਾ ਤੇ ਬਿਲਕੁਲ ਦੱਸਣਾ ਪੈਂਦਾ ਤੇ ਦੱਸਣਾ ਜ਼ਰੂਰੀ ਵੀ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ। ਚੋਣ ਚਾਣ ਜਿਹੜੀ ਆ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ ਦੱਸ ਰਿਹਾ ਵੀਰ।
ਉਹ ਜੇ ਕੋਈ ਘਾਟ ਵਾਧ ਹੋਊ ਸੰਧੂ ਸਾਹਿਬ ਪਹਿਲਾਂ ਦੱਸਾਂਗੇ।
ਹਾਂਜੀ ਹਾਂਜੀ।
ਹਾਂਜੀ
ਲਓ ਵੀ ਭਰਾਵੋ, ਠੀਕ ਹੈ ਜੀ। ਇਹ ਤੀਜੇ ਨੰਬਰ ਤੇ ਤੀਜਾ ਸੂਆ ਮਗਰ ਇਹਦੇ ਕੱਟੀ ਆ, ਠੀਕ ਆ।
ਹਾਂਜੀ,
ਤੇ ਮੱਝ ਵੀ ਚੰਗੀ ਆ, ਚੰਗੇ ਬੌਲੇ ਤੇ ਚੱਲ ਰਹੀ ਆ। ਤੇ ਗੁਰਵੰਤ ਕਿੰਨੇ ਦੀ ਦੇ ਦਈਏ ਫਿਰ?
ਇਹ ਸੰਧੂ ਸਾਹਿਬ ਮੁੱਲ ਕਰਨ ਨੂੰ ਤਾਂ ਭਾਵੇਂ ਅੱਸੀ ਹਜ਼ਾਰ ਕਰ ਲਈਏ, ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ ਜਿਹੜੀ ਆਣਾ।
ਹਾਂਜੀ, ਪਝੱਤਰ ਦੀ।
ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਪਝੱਤਰ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ। ਯੈਸ ਨੋ ਜਿਹੜੀ ਉਹ ਪਝੱਤਰ ਹਜ਼ਾਰ ਦੀ ਆ। ਸੋ ਤਾਲਮੇਲ ਬਾਕੀ ਮੌਕੇ ਤੇ ਥੋੜਾ ਬਹੁਤਾ ਕੋਈ ਉੱਪਰ ਹੇਠਾਂ ਹੋ ਜਾਂਦਾ ਪਿਆਰ ਮੁਹੱਬਤ ਨਾਲ, ਠੀਕ ਹੈ ਜੀ।
ਦੁੱਧ ਗਿਆਰਾਂ ਬਾਰਾਂ ਕਿਲੋ ਪਾ ਦੂਗੀ ਮੱਝ ਵੀ ਆਰਾਮ ਨਾਲ।
ਵਿੱਚੋਂ ਛੋੜ ਛ ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਗੇ ਆਪਣੇ ਕੋਲ ਆਹ ਮੱਝ ਖੜੀ ਹੈ ਵੀਰ, ਇਹ ਵੀ ਸੂਈ ਆ।
ਹਾਂ ਹਾਂਜੀ, ਇਹ ਵੀ ਸੂਈ। ਹਾਂਜੀ,
ਠੀਕ ਹੈ ਜੀ। ਇਹ ਸੂਆ ਕਿੰਨਵਾਂ?
ਸੂਆ ਜਿੱਥੋਂ ਆਪਾਂ ਲੈਂਦੀ ਉਹਨੇ ਤੀਜਾ ਹੀ ਕਿਹਾ, ਅੱਗੋਂ ਆਪੋ ਆਪਣੀ ਸਮਝ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸੂਬਿਆਂ ਦੇ ਵਿੱਚੋਂ ਭਰਾਵੋ ਤੁਸੀਂ ਆਪ ਵੀ ਜੱਜਮੈਂਟ ਕਰ ਲਿਆ ਕਰੋ, ਕਿਉਂਕਿ ਵਪਾਰ ਦਾ ਕੰਮ ਆ। ਜੇਕਰ ਕੋਈ ਤੀਜਾ ਸੂਆ ਕਹਿ ਕੇ ਦਿੰਦਾ ਤੇ ਅੱਗੋਂ ਵੀਰ ਵੀ ਆਂਦਾ ਵੀ ਆਪਾਂ ਤੀਜਾ ਸੂਆ ਹੀ ਦੱਸਣਾ, ਤੇ ਜੇਕਰ ਅੱਗੇ ਕਿਸੇ ਵੀਰ ਦੀ ਸਮਝ ਚੋਂ ਇੱਕ ਅੱਧਾ ਸੂਆ ਵੱਧ ਕੀ ਘੱਟ ਕੀ ਕੋਈ ਵੱਧ ਮੰਨ ਸਕਦਾ।
ਆਪਾਂ ਆਪਦੀ ਸਮਝ ਨਾਲ ਲਈ ਸੰਧੂ ਸਾਹਿਬ, ਜੇ ਅਗਲੇ ਖਰੀਦਣ ਵਾਲੇ ਨੇ ਆਪਦੀ ਸਮਝ ਨਾਲ ਖਰੀਦਣੀ।
ਹਾਂ, ਅੱਜ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹਨੂੰ ਕੋਈ ਅੱਜ ਵੀਹ ਦਿਨ ਹੋ ਗਏ ਸਹੀ ਸੂਈ।
ਲਓ ਜੀ, ਵੀਹ ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ,
ਬਾਕੀ ਆਹ ਥਣ ਦੇਵਾ ਜੇ, ਠੀਕ ਹੈ ਜੀ, ਸਾਈਜ਼ ਵਿੱਥੀ ਵਿਰਲ ਥਣਾਂ ਦੀ ਆ, ਤੁਸੀਂ ਵੇਖ ਕੇ ਚੈੱਕ ਕਰੋ। ਵੀਹਾਂ ਦਿਨਾਂ ਦੀ ਸੂਈ, ਬੱਚਾ ਮਗਰ ਦੇ।
ਇਹਦੇ ਮਰ ਕੱਟੀ ਆਵੇ ਪਿੱਛੇ ਆ ਵਿਖਾ ਦਿਓ।
ਲਓ ਜੀ, ਮਗਰ ਕੱਟੀ ਆ ਤੇ ਵੇਲ ਵੂਲ ਦੀ ਇਹ ਵੀ ਲੰਬੀ ਆ, ਕੱਦ ਵੱਡੀਆਂ ਮੱਝਾਂ ਦੇ ਵਿੱਚ ਹੀ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਆਹ ਕੱਟੀ ਇਹਦੀ।
ਆਹ ਬੱਚਾ ਜੇ ਮਗਰ, ਠੀਕ ਹੈ ਜੀ, ਆਹ ਕੱਟੀ ਆ ਇਸ ਮਹਿ ਦੇ ਥੱਲੇ। ਲਓ ਜੀ, ਆਹ ਵੀਹਾਂ ਕੁ ਦਿਨਾਂ ਦਾ ਬੱਚਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਆਹ ਲੈ ਅੱਛਾ, ਤੇ ਗੁਰਵੰਤ ਦੁੱਧ ਕਿੰਨਾ ਵੀਰ ਇਹਦੇ ਥੱਲੇ ਆਪਾਂ ਚੋ ਰਹੇ ਹਾਂ?
ਇਹਦੇ ਥੱਲੇ ਦੁੱਧ ਜਿਹੜਾ ਸੰਧੂ ਸਾਹਿਬ ਗਿਆਰਾਂ ਕਿਲੋ ਹੀ ਹੋਊਗਾ, ਤੁਸੀਂ ਦਸ ਮੰਨੋ ਪੱਕਾ, ਜਿਹੜਾ ਜਿਹੜਾ ਅਗਲੇ ਦਿਨ ਘਰੇ ਜਾ ਕੇ ਵੀ ਚੋ ਲੈਣਾ।
ਅੱਛਾ, ਠੀਕ ਹੈ ਜੀ,
ਹਾਂਜੀ, ਜੇ ਇੱਥੇ ਆਪਾਂ ਚਵਾਈ ਕਰਾਵਾਂਗੇ ਤੇ ਗਿਆਰਾਂ ਦੀ ਕਰਾ ਦਾਂਗੇ।
ਗਿਆਰਾਂ ਕਿਲੋ।
ਹਾਂਜੀ,
ਠੀਕ ਆ ਜੀ, ਮਤਲਬ ਕਿ ਗਿਆਰਾਂ ਕਿਲੋ ਇੱਥੇ ਚੋਨੇ ਆ, ਜੇ ਕੋਈ ਭਰਾ ਆਉਂਦਾ ਕਈ ਨਾ ਉੱਨੀ ਕੀ ਮਾੜਾ ਮਾੜਾ ਸੱਜੇ ਖੱਬੇ, ਜੇ ਦਸ ਲੀਟਰ ਤਾਂ ਪੂਰੀ ਤਸੱਲੀ ਆ।
ਹਾਂ, ਦਸ ਕਿਲੋ ਆਪਾਂ ਬਣਾ ਦਾਂਗੇ।
ਠੀਕ ਆ ਜੀ। ਲਓ ਦੋਸਤੋ, ਦਸ ਕੁ ਕਿਲੋ ਪੱਕਾ ਦੁੱਧ ਆ, ਵੈਸੇ ਗਿਆਰਾਂ ਕੁ ਕਿਲੋ ਵੀ ਦਿੰਦਾ ਵੀ ਆਪਾਂ ਚਵਾਈ ਕਰਦੇ ਪਏ ਆ ਘਰੇ, ਠੀਕ ਆ ਜੀ, ਇਸੇ ਮੱਝ ਦੇ ਥੱਲੇ ਦੁੱਧ ਦੀ। ਤੇ ਕਿਲੋ ਅੱਧਾ ਕਿਲੋ ਦੋਸਤੋ ਘੱਟ ਵੀ ਦੱਸਿਆ, ਚੰਗੀ ਗੱਲ ਆ, ਕੋਈ ਵੀਰ ਵੱਧ ਚੋਲੇ ਤੇ ਉਹ ਵੀ ਬਹੁਤ ਵਧੀਆ ਗੱਲ ਆ। ਬਾਕੀ ਆ ਥਣ ਲੇਵੇ ਤੋਂ ਆ, ਠੀਕ ਆ ਜੀ। ਤੇ ਚੋਣ ਚਾਣ ਭੂਰ ਭਰ ਕਿਸੇ ਤਰ੍ਹਾਂ ਦੀ ਕੋਈ ਛੱਟਾ ਫੁਹਾਰਾ ਐ ਇੱਕ ਨੰਬਰ ਧਾਰ ਮੋਟੀ।
ਨਹੀਂ ਵੀਰ ਜੀ, ਐ ਪੋਲੀ ਚੋਣ। ਹਾਂਜੀ, ਐ ਸੇਵਾ ਵੀ ਆਖ ਲਓ ਵਿਚਾਰੀ ਨਾਰਮਲ ਤੋਂ ਆਈ ਹੈ, ਇਹ ਨਹੀਂ ਕਿ ਜਿਹੜਾ ਜ਼ਿਆਦਾ ਹੁੰਦਾ ਕਿ ਵਾਂਢੀ ਧੱਕਮ ਧੱਕ ਕੀਤੀ ਜਾਣਾ, ਉਹ ਦਿਸ ਨਹੀਂ ਦਿਆ ਮੱਝ ਦਾ ਸਰੀਰ ਵੇਖ ਕੇ।
ਹਾਂ ਹਾਂ ਸਹੀ ਹੈ ਜੀ, ਸਹੀ। ਲਓ ਦੋਸਤੋ, ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਹੈ, ਬਿਲਕੁਲ ਐ ਨਹੀਂ ਵੀ ਬੜਾ ਮੋਟਾ ਚੰਮ ਚੜਿਆ, ਠੀਕ ਹੈ ਜੀ। ਤੇ ਜ਼ਿਆਦਾ ਚੰਮ ਚੜੇ ਵਾਲੀਆਂ ਮੱਝਾਂ ਵੀ ਜਿਹੜੀਆਂ ਦੋਸਤੋ ਦੁੱਧ ਜ਼ਿਆਦਾ ਨਹੀਂ ਕੱਢਦੀਆਂ ਹੈਗੀਆਂ, ਉਹ ਬਸ ਇੱਕ ਝੋਟਿਆਂ ਤੇ ਮਾਲੀਆਂ ਦਾ ਭੁਲੇਖਾ ਪਾਉਣ ਵਾਲੀਆਂ ਹੁੰਦੀਆਂ ਨੇ। ਤੇ ਬਿਲਕੁਲ ਪਤਲੇ ਪਿੰਡੇ ਵਾਲੀ ਆ, ਦੁੱਧ ਕਰਮ ਵਾਲੀ ਨੇ ਜਿਵੇਂ ਜਿਵੇਂ ਖੁਰਨਾ ਇਹਨੇ ਕਰਮ ਵਾਲੀ ਨੇ ਦੁੱਧ ਜਿਹੜੇ ਪਸ਼ੂ ਨੇ ਦੇਣੇ ਉਹਨੂੰ ਖੁਰਨਾ ਵੀ ਹੈਗਾ। ਲੈ ਵੀ ਗੁਰਵੰਤ ਖੋਲ ਕੇ ਮਾੜਾ ਕਰੀਏ ਪੇਸ਼ ਨੂੰ। ਦਸ ਕਿਲੋ ਦੁੱਧ ਵੀਹ ਦਿਨਾਂ ਦੀ ਸੂਈ ਹੈ ਦੋਸਤੋ, ਮਗਰ ਕੱਟੀ ਤੁਹਾਨੂੰ ਦਿਖਾਤੀ ਆ। ਸੂਆ ਤੀਜਾ, ਚਾਹੇ ਕੋਈ ਵੀਰ ਆਪਦੀ ਸਮਝਣਾ ਚੌਥਾ ਮੰਨ ਲਏ, ਵੈਸੇ ਤੀਜਾ ਮੰਨ ਲਏ, ਠੀਕ ਹੈ ਜੀ। ਤੇ ਬੱਚਾ ਜਿਹੜਾ ਤੇ ਮਗਰ ਕੱਟੀ ਆ, ਠੀਕ ਆ। ਠੀਕ ਆ। ਤੇ ਗੁਰਵੰਤ ਹੋਰ ਕੋਈ ਗੱਲਬਾਤ ਕੀ? ਮੁੱਲ ਕਿੰਨਾ ਇਹਦਾ?
ਇਹਦਾ ਮੁੱਲ ਵੀਰ ਜੀ ਇਹ ਵੀ ਪਝੱਤਰ ਹਜ਼ਾਰ ਦੀ ਦੇ ਦਾਂਗੇ ਜਿਹੜੀ ਆਣ।
ਪਝੱਤਰ ਦੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਇਹ ਵੀ ਪਝੱਤਰ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਸੋ ਮੱਝ ਇਹ ਵੀ ਵਧੀਆ ਚੰਗੀ ਆ, ਵੱਡੀ ਆ, ਕੱਦ ਕਾਠ ਵਾਲੇ ਪਾਸਿਓਂ ਵੀ ਚੰਗੀ ਆ, ਮਗਰ ਕੱਟੀ ਆ, ਠੀਕ ਆ ਜੀ। ਤੇ ਦਸ ਕੁ ਲੀਟਰ ਪੂਰਾ ਤਸੱਲੀ ਵਾਲਾ ਦੁੱਧ ਆ।
ਦਸ ਕਿਲੋ ਕੰਡੇ ਵਾਲਾ ਸੰਧੂ ਸਾਹਿਬ।
ਠੀਕ ਹੈ ਜੀ, ਕੰਡੇ ਵਾਲਾ ਦੁੱਧ ਆ ਬਿਲਕੁਲ ਜਿਹੜਾ ਦਸ ਕਿਲੋ।
ਹਾਂਜੀ
ਲੈ ਵੀ ਗੁਰਵੰਤ, ਆ ਆ ਗਈ ਆਪਣੇ ਕੋਲ ਅਗਲੀ, ਇਹ ਗੱਭਣ।
ਹਾਂਜੀ, ਇਹ ਸੂਣ ਵਾਲੀ।
ਲਓ ਜੀ, ਅਗਲੀ ਦੋਸਤੋ ਪੰਜਵੇਂ ਨੰਬਰ ਤੇ ਆ, ਗੱਬਣ ਮੱਝ ਆ, ਸੂਣ ਵਾਲੀ ਆ, ਠੀਕ ਆ ਜੀ। ਤੇ ਇਹਦਾ ਸੂਆ ਕਿੰਨਵਾਂ ਫਿਰ ਸੂ ਰਹੀ ਅੱਗੇ ਹੈ?
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ, ਦੂਜਾ ਸੂਆ।
ਦੂਜਾ।
ਹਾਂਜੀ, ਸੂਆ ਦੂਜਾ ਹੀ ਸੂਣਾ ਨੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਦੂਜਾ ਸੂਆ, ਠੀਕ ਹੈ, ਤੇ ਦਿਨ ਲੈ ਜੂ ਅਜੇ ਵੀ।
ਆ ਦੇਣਾ ਜੇ ਕੋਈ ਹਫ਼ਤੇ ਦੀ ਰੇਂਜ ਚ ਲੈ ਜੂਗਾ ਜੀ।
ਠੀਕ ਹੈ ਜੀ। ਤਾਂ ਦੋਸਤੋ ਇੱਕ ਹਫਤਾ ਹਜੇ ਪੈਂਡਿੰਗ ਆ, ਠੀਕ ਹੈ ਜੀ, ਇੱਕ ਹਫਤਾ ਲੈਂਦੀ ਆ ਜੀ ਸਮਾਂ ਸੂਣ ਦੇ ਵਿੱਚ। ਤੇ ਬਾਕੀ ਪਲੀ ਪਲੋਸੀ ਪੂਰੀ ਆ ਕਰਮ ਵਾਲੀ ਜਿੰਨੀ ਆ, ਮੀਡੀਅਮ ਹਾਈਟ ਦੇ ਵਿੱਚ ਆ, ਵਿਚਲਾ ਮੇਲ ਆ, ਵਜਨ ਲੋਡ ਪੂਰਾ ਇਸ ਮਹਿ ਦਾ, ਤੇ ਕੱਦ ਵੀ ਵੈਸੇ ਚੰਗਾ, ਚੌੜਾ ਪਿੱਠ ਪੂਰਾ, ਠੀਕ ਆ। ਸੋ ਦਸ ਦਿਨ ਅੱਠ ਦਿਨ ਹਜੇ ਸਮਾਂ ਆਰਾਮ ਨਾਲ ਲੈ ਜੂਗੀ, ਠੀਕ ਆ। ਸੋ ਥੋੜਾ ਜਿਹਾ ਥਣਾ ਥੁਣਾ ਤੇ ਕੋਈ ਆਪਾਂ ਤੁਹਾਨੂੰ ਮਰਵਾ ਦਈਏ ਝਾਤ। ਆ ਲਓ, ਆ ਲਓ ਜੀ, ਠੀਕ ਆ,
ਫੋਨ ਆਉਂਦੇ ਕਿਸੇ ਗਾਹ ਕੀ ਹੋਣਾ, ਚੁੱਕਿਆ ਕਰੀ ਗੱਲ।
ਆ ਲਓ ਜੀ, ਠੀਕ ਆ, ਠੀਕ ਆ। ਬਾਕੀ ਗੁਰਵੰਤ ਜਿਹੜੀਆਂ ਗੱਭਣ ਆਪਣੇ ਕੋਲ ਪਿੱਛੇ ਭਾਰ ਦੀ ਤੇ ਤਿੱਪਣ ਤੁੱਪਣ ਦੀਆਂ ਤਸੱਲੀ।
ਹਾਂਜੀ ਵੀਰ ਜੀ, ਥਣਾ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਉਹ ਦੋ ਮੱਝਾਂ ਦੀ ਗੱਭਣਾ ਦੀ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ,
ਤੇ ਲਿਆਓ ਗੁਰਵੰਤ, ਇਹਨੂੰ ਖੋਲ ਕੇ ਦਿਖਾ ਦਈਏ। ਸੂਆ ਦੋਸਤੋ ਦੂਜਾ ਇਹ ਆਪਾਂ ਗੱਭਣ ਤੁਹਾਨੂੰ ਦਿਖਾ ਰਹੇ ਹਾਂ, ਪੰਜਵੇਂ ਨੰਬਰ ਤੇ ਆ। ਵੇਰਵਾ ਨਾਲ ਦੀ ਨਾਲ ਪਾ ਦਿੰਦੇ ਆ ਤਾਂ ਜੋ ਬਾਅਦ ਵਿੱਚ ਕਿਸੇ ਵੀਰ ਨੇ ਗੱਲ ਕਰਨੀ ਆ ਉਹ ਤੁਹਾਡੇ ਲਈ ਈਜੀ ਰਵੇ ਥੋੜਾ ਜਿਹਾ, ਠੀਕ ਹੈ ਜੀ। ਉਸ ਪਸ਼ੂ ਦਾ ਵੇਰਵਾ ਪਾ ਕੇ ਤੁਸੀਂ ਜਿਹੜੀ ਅਪਡੇਟ ਲੈ ਲਓ। ਆਹ ਲਓ ਜੀ, ਠੀਕ ਆ। ਸੋ ਬਖਾਲਾ ਬਖੂਲਾ ਜਿਹੜਾ ਦੋਸਤੋ ਵੈਸੇ ਪੱਧਰ ਆ ਬੈਕ ਸਾਈਡ ਤੋਂ, ਢਿੱਲ ਬਹੁਤ ਜ਼ਿਆਦੀ ਆ।
ਬਹੁਤ ਠੰਡੀ ਧੀਰੀ ਆ ਝੋਟੀ ਸੰਧੂ ਸਾਹਿਬ ਵੀ।
ਹਾਂ ਠੀਕ ਆ। ਤੇ ਗੁਰਵੰਤ ਕੀ ਮੁੱਲ ਕਰ ਦਿੰਦਾ?
ਇਹਦੀ ਡਿਮਾਂਡ ਵੀਰ ਜੀ ਨੱਬੇ ਹਜ਼ਾਰ।
ਨੱਬੇ।
ਹਾਂਜੀ,
ਠੀਕ ਆ, ਕਰ ਦਈਏ ਲੈਸ ਲੂਸ ਚੰਗਾ ਖੁੱਲਾ ਲੈਸ ਕਰਕੇ ਦੇ ਦਿਆ ਜੇਗੇ।
ਕੋਈ ਨਹੀਂ, ਹੋ ਜਾਊਗਾ ਕੋਈ ਮੌਕੇ ਤੇ ਮਾਨਤਾ ਨੂੰ।
ਹਾਂ ਕਰਿਓ ਮਾਨਤਨ ਖੁੱਲਾ ਡੁੱਲਾ ਕੇ। ਤਾਂ ਤੁਸੀਂ ਨੱਬੇ ਹਜ਼ਾਰ ਇਹਦੀ ਮੰਗ ਕੀਤੀ ਆ ਵੀਰ ਨੇ, ਬਾਕੀ ਮੌਕੇ ਤੇ ਥੋੜਾ ਬਹੁਤਾ ਉੱਪਰ ਹੇਠਾਂ ਹੋ ਜਾਊਗਾ, ਠੀਕ ਆ ਜੀ। ਉਹ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਵੀ ਕੋਈ ਸੱਜਣ ਆਉਂਦਾ ਤੇ ਉੱਪਰ ਹੇਠਾਂ ਕੋਈ ਹੋ ਜਾਂਦਾ ਹੁੰਦਾ ਜਦੋਂ ਆਪਾਂ ਖਰੀਦਣ ਆਈਏ ਕੋਈ ਪਸ਼ੂ, ਠੀਕ ਆ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਦੋਸਤੋ ਇੱਕ ਨਗੀਨਾ ਤੁਹਾਨੂੰ ਦਿਖਾਉਣੇ ਆ niliravi ਦਾ। niliravi ਦੀ ਮੱਝ ਆ, ਹੈਵੀ ਬਾਡੀ weight, ਵਜਨ ਲੋਡ ਫੁੱਲ ਬੜਾ ਫੁੱਲ ਆ, ਠੀਕ ਆ। ਤੇ ਹਰ ਕਪੂਰ ਦੇ ਵਿੱਚ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਕੋਈ ਦੋ ਤਿੰਨ ਨਗ ਜਿਹੜੇ ਆ ਬਾਰਡਰ ਬੈਲਟ ਆ, ਮਹਿਮੂਦਪੁਰ ਪਿੰਡ ਦੀ ਜੇਕਰ ਗੱਲ ਕਰ ਲਈਏ ਤੇ ਰਾਜੋ ਕੇ ਲਾਖਣਾ ਪਿੰਡ, ਠੀਕ ਹੈ ਜੀ। ਇਧਰਲੇ ਪਾਸੇ ਪਸ਼ੂ ਨਿਕਲਦੇ ਆ ਤੇ ਵਿੱਚੋਂ ਕੋਈ ਦੋ ਤਿੰਨ ਨਗ ਜਿਹੜੇ ਆ ਹਰ ਕਪੂਰ ਦੇ ਵਿੱਚ ਨੀਲੀ ਤੇ niliravi ਦੇ ਪਸ਼ੂ ਜ਼ਰੂਰ ਹੁੰਦੇ ਆ। ਤੇ ਗੁਰਵੰਤ, ਕੀ ਡਿਟੇਲ ਆ ਵੀਰੇ ਸਮੇਂ ਦੀ?
ਇਹ ਤੀਜਾ ਸੂਆ ਸੂਣੀ ਸੰਧੂ ਸਾਹਿਬ ਜਿਹੜੀ ਸਹੀ।
ਤੀਜਾ, ਠੀਕ ਹੈ ਜੀ।
ਹਾਂਜੀ,
ਤੇ ਸਮਾਂ ਵੈਸੇ ਕਿੰਨਾ ਕੁ?
ਸਮਾਂ ਇਹ ਦਸ ਦਿਨ ਲੈ ਜੂਗੀ।
ਦਸ ਕੁ ਦਿਨ, ਠੀਕ ਹੈ ਜੀ।
ਹਾਂਜੀ, ਬੱਚੇ ਵੀ ਬੜੇ ਪਿਓਰ ਪਾਉਂਦੀ ਹੈ। ਦੋ ਬੱਚੇ ਆਪਾਂ ਵੇਖੇ ਉਹਨਾਂ ਦੇ ਘਰੇ, ਇੱਕ ਕੱਟੀ ਕੱਟਾ ਇਹਦਾ।
ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਬਹੁਤ ਚੰਗੇ ਬੱਚੇ ਪਾਏ ਨੇ। ਹਾਂਜੀ, ਪਹਿਲੇ ਸੂਏ ਨੇ ਦਿੱਤੀ ਕੱਟੀ, ਦੂਜੇ ਸੂਏ ਕੱਟਾ ਹੋ ਸਕਦਾ ਹੈ ਕਿ ਫਿਰ ਕੱਟੀ ਦੇ ਦੇ।
ਹਾਂ ਆ ਚਲੋ ਜੇ ਕੁਦਰਤੀ ਹੈ ਆ।
ਹਾਂਜੀ, ਅੱਗੋਂ ਤੋਂ ਕੁਦਰਤ ਦੇ ਰੰਗ ਆ। ਹਾਂਜੀ,
ਤੇ ਸੂਆ ਕਿੰਨਵਾਂ ਸੂੰਦੀ ਆ?
ਤੀਜਾ ਸੂਆ।
ਤੀਜਾ।
ਹਾਂਜੀ,
ਲਓ ਦੋਸਤੋ, ਵਜਨ ਵਟਾ ਪੂਰਾ ਮੈਂ ਤਾਂ ਵਜਨ ਵਟਾ ਤੁਸੀਂ ਜਦੋਂ ਬਿਲਕੁਲ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਵੀ ਦਿਖਾਈ ਵਧੇਰੇ ਸਮਝ ਆਊਗੀ। ਸਿੰਗਲ ਹੱਡੀ ਦੇ ਵਿੱਚ ਆ ਤੇ ਲੰਡੀ ਆ, ਠੀਕ ਆ ਜੀ। ਪੂਛੋ ਲੰਡੀ ਆ ਵੈਸੇ।
ਚੌਦਾਂ ਚੌਦਾਂ ਕਿਲੋ ਦੁੱਧ ਸੰਧੂ ਸਾਹਿਬ ਨੇ ਕੱਢਿਆ ਦੇ ਦੂਜੇ ਸੂਏ।
ਹਾਂਜੀ,
ਚੌਦਾਂ ਕਿਲੋ ਦੁੱਧ ਇਹਨੇ ਦਿੱਤਾ ਦੇ ਦੂਜੇ ਸੂਏ।
ਹਾਂ। ਸੋ ਫੇਸ ਫੂਸ ਕੁਆਲਿਟੀ ਬੜੀ ਸੋਹਣੀ ਆ, ਠੀਕ ਆ ਜੀ। ਬਿੱਲੀ ਮਣਕੀ ਅੱਖ ਆ, ਬਿਲਕੁਲ ਸਟ੍ਰੇਟ ਪਟਾ ਤੇ ਗੁਲਾਬੀ ਜਿਹੜੇ ਦੋਸਤੋ ਸੁਰਖ ਕੋਲੇ ਆ। ਸਿੰਗਾਂ ਸੁੰਗਾਂ ਦੀ ਬਹੁਤ ਵਧੀਆ, ਪੂਰਾ ਗੁਲਾਈ ਦੇ ਵਿੱਚ ਸਿੰਗ ਆ ਤੇ ਪੂਰੇ ਚੌੜੇ ਪਿੱਠ ਪੁੜੇ ਦੀ ਆ, ਠੀਕ ਆ ਜੀ। ਵਜਨ ਲੋਡ ਤਕਰੀਬਨ ਸਾਰੇ ਵੀਰਾਂ ਨੇ ਵੇਖ ਕੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਸੋ ਹਾਂ, ਪੂਛ ਮੈਂ ਦੱਸ ਦਿੱਤਾ ਵੀਰ ਗੁਰਵੰਤ, ਲੰਡੀ ਆ ਪੂਛ।
ਪੂਛ ਦਾ ਵੇਰਵਾ ਦੇ ਦਿਓ। ਹਾਂਜੀ ਹਾਂਜੀ,
ਹਾਂ, ਲਿਆਓ ਖੋਲ ਕੇ ਆਪਾਂ ਇੱਕ ਵਾਰੀ ਬਾਹਰ ਤੋੜ ਕੇ ਦਿਖਾਉਣੇ ਤਸੱਲੀ ਦੇ ਨਾਲ, ਠੀਕ ਹੈ ਜੀ। ਸੋ niliravi ਤੇ ਨੀਲੀ ਦੇ ਪਸ਼ੂ ਜਿਹੜੇ ਦੋਸਤੋ ਖਰੀਦਣ ਤੇ ਚਾਹਵਾਨ ਵੀਰ ਆ, ਸ਼ੌਂਕੀ ਵੀਰ ਆ, ਉਹ ਤੁਸੀਂ ਹੱਥ ਪਾ ਸਕਦੇ ਜੇ, ਠੀਕ ਹੈ ਜੀ। ਤੇ ਇੱਕ ਵਾਰੀ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਗੁਰਵੰਤ ਲੈ ਜੂਗੀ ਅੱਠ ਦਸ ਕੁ ਦਿਨ।
ਆ ਦਸ ਦਿਨ ਅਜੇ ਲੈ ਜੂਗੀ ਸਹੀ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਚਲੋ ਜੀ।
ਕਰਮ ਵਾਲੀ ਧਰਤੀ ਨੂੰ ਦੱਸਦੀ ਜਣ ਜਾਂਦੀ, ਧਰਤੀ ਨੂੰ ਥੱਲੇ ਦੱਸਦੀ।
ਹੈਂ ਆਹੋ ਵੀ ਫੁੱਟ ਫੁੱਟ ਧਰਤੀ ਬਹੀ ਜਾਂਦੀ ਪਿੱਛੇ ਹੈ।
ਹਾਂਜੀ,
ਸੋ ਪਲੀ ਪਲੀਤੀ ਪੂਰੀ ਆ ਦੋਸਤੋ, ਸੰਭੀ ਪੂਰੀ ਆ ਮੱਝ, ਨੋ ਡਾਊਟ, ਕੋਈ ਇਹਦੇ 'ਚ ਸ਼ੱਕ ਨਹੀਂ ਹੈਗਾ। ਵਜਨ ਵਟਾ ਤੁਸੀਂ ਆਪ ਹੀ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਕਰਮਾਂ ਵਾਲੀ ਦੋ ਮੱਝਾਂ ਦੇ ਬਰਾਬਰ ਇੱਕੋ ਇੱਕ। ਲੈ ਵੀ ਗੁਰਵੰਤ, ਇੱਥੇ ਰੋਕ ਮੇਰਾ ਵੀਰ ਮਾੜਾ ਜਿਹਾ ਨੂੰ।
ਪੂਛ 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 ਦੀ ਬਾਜੀ ਆ ਸੰਧੂ ਸਾਹਿਬ, ਹੋਰ ਨਹੀਂ ਕੋਈ ਬਾਜੀ।
ਆ ਆ ਲਓ ਜੀ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਇੱਕ ਵਾਰੀ ਤੁਹਾਡਾ ਬਾਹਰ ਜਿਹੜਾ ਦੋਸਤੋ ਤਸੱਲੀ ਨਾਲ ਦਿਖਾ ਦਈਏ ਤੁਹਾਨੂੰ ਪਸ਼ੂ ਨੂੰ। ਆ ਲਓ ਜੀ, ਠੀਕ ਹੈ। ਤੇ ਗੁਰਵੰਤ ਦਿਨ ਆਰਾਮ ਨਾਲ ਲੈ ਜੂਗੀ ਅੱਠ ਸੱਤ ਅਜੇ।
ਹਾਂਜੀ, ਦਸ ਦਿਨ ਲੈ ਜੂਗੀ ਸੰਧੂ ਸਾਹਿਬ ਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਦਸ ਕੁ ਦਿਨ ਘੱਟੋ ਘੱਟ ਆਈਡੀਆ ਮੰਨ ਕੇ ਸੌਦਾ ਮੇਰਾ ਵੀਰ ਕੋਈ ਕਰ ਲਿਓ, ਠੀਕ ਹੈ ਜੀ। ਤੇ ਦਸ ਕੁ ਦਿਨ ਘੱਟੋ ਘੱਟ ਲੈ ਜੂ। ਹਾਂਜੀ ਹਾਂਜੀ, ਤੋਰ ਲਓ ਜੀ।
ਆ ਲਓ ਜੀ,
ਹਾਂ, ਅਜੇ ਢਿੱਲਾਂ ਢੁੱਲਾਂ ਬਹੁਤ ਸੰਧੂ ਸਾਹਿਬ, ਬਣੂਗੀ ਮੱਝ ਥੱਲੇ ਪੂਰੀ।
ਆਹ ਤਾਂ ਕਰਮਾਂ ਵਾਲੀ ਫੁੱਟਬਾਲ ਵਰਗੂ ਬਣੂਗੀ ਥੱਲੇ।
ਹਾਂਜੀ ਹਾਂਜੀ।
ਤੇ ਗੁਰਵੰਤ, ਮੱਝ ਚੰਗੀ ਹੈ ਵੀਰੇ, ਬਰੀਡ ਦੇ ਵਿੱਚ ਆ, ਕੀ ਮੁੱਲ ਕੀ ਕਰਾਂਗੇ, ਲੈ ਦੇ ਕੀ ਕਰਦੇ ਆ?
ਇਹਦੀ ਡਿਮਾਂਡ ਜਿਹੜੀ ਸਹੀ ਲੈ ਦੇ ਮੁੱਲ ਇਹ ਪੂਰੀ ਗੁੱਟੀ।
ਅੱਛਾ ਜੀ, ਲੱਖ ਰੁਪਈਆ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ।
ਹਾਂਜੀ, ਲੱਖ ਰੁਪਈਆ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਲੱਖ ਰੁਪਈਆ ਵੀਰ ਗੁਰਵੰਤਾਂ ਦਾ ਵੀ ਆਪਾਂ ਲੈਣਾ ਤੇ ਪੂਰੇ ਵਜਨ ਵੱਟੇ ਵਾਲੀ ਹੈ ਦੋਸਤੋ, ਨਾਲ ਦੀ ਨਾਲ ਬਰੀਡ ਪੂਰੀ ਆ niliravi ਦੇ ਵਿੱਚ ਆ, ਡੱਬ ਲੇਵੇ ਬਹਾਨੇ ਤੇ ਵੀ ਉਸੇ ਤਰ੍ਹਾਂ ਤੁਸੀਂ ਦੇਖੋਗੇ ਚਾਰੇ ਖੁਰ ਤੋਂ ਪਏ ਆ, ਠੀਕ ਹੈ ਜੀ। ਤੇ ਬਾਕੀ ਇੱਕ ਮਸ਼ੀਨ ਆ ਦੋਸਤੋ, ਇਹਦੇ ਤੋਂ ਤੁਸੀਂ ਜਿਹੜਾ ਆਪਾਂ ਕਹਿ ਲਈਏ ਨਾ ਵੀ ਬੱਚੇ ਬੁੱਚੇ ਚੰਗੇ ਲੈਣੇ ਆ, ਕਿਸੇ ਚੰਗੇ ਮਾਲੀਆਂ ਦੇ ਬੱਚੇ ਲੈਣੇ ਆ, ਕੋਈ ਬਰੀਡ ਤਿਆਰ ਕਰਨੀ ਚਾਹੁੰਦਾ ਵੀਰ ਤੇ ਬਰੀਡ ਤੁਸੀਂ ਚੰਗੀ ਤਿਆਰ ਕਰ ਸਕਦੇ ਜੇ। ਨਿਸ਼ਾਨੀਆਂ ਨਿਸ਼ੂਨੀਆਂ ਬਹੁਤ ਸੋਹਣੀਆਂ ਪਾਊਗੀ ਇਹ ਮੱਝ, ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਲਿਮਟਿਡ ਜੀ ਸਫੇਦੀ ਆ, ਲਿਮਟਿਡ ਜੀ ਮਾਰਕਿੰਗ ਆ। ਤੇ
ਝੋਟੀ ਮੱਝ ਹੈ ਸੰਧੂ ਸਾਹਿਬ, ਅਜੇ ਕੋਈ ਭਾਵੇਂ ਸੂਆ ਤੀਜਾ ਸੂਣਾ ਹੀ ਹੈ ਜੇ, ਕੋਈ ਇਹ ਨਹੀਂ ਕਿ ਮੱਝ ਉਮਰ ਚ ਹੋ ਗਈ।
ਹਾਂ ਹਾਂਜੀ ਹਾਂਜੀ ਹਾਂਜੀ। ਤੇ ਲੱਖ ਰੁਪਈਏ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਵਿੱਚੋਂ ਮਾਣ ਤੁਹਾਨੂੰ ਹੋਊਗਾ, ਛੋਟ ਛੱਪਾ ਹੋਊਗਾ। ਜਿੰਨੇ ਪਸ਼ੂ ਵੀ ਆਪਾਂ ਦਿਖਾਏ ਆ ਸਾਰਿਆਂ ਦੇ ਵਿੱਚੋਂ ਛੋਟ ਛੱਪਾ ਹੋਊਗਾ ਮੌਕੇ ਤੇ ਕੋਈ ਵੀਰ ਸੱਜਣ ਕੋਈ ਕੰਟੈਕਟ ਕਰਦਾ। ਤੇ ਇਹ ਅੱਜ ਛੇ ਐਨੀਮਲ ਆਪਾਂ ਤੁਹਾਨੂੰ ਦਿਖਾਤੇ ਆ ਦੋਸਤੋ, ਛੇ ਮੱਝਾਂ ਝੋਟੀਆਂ ਨੇ ਬਾਈ ਗੁਰਵੰਤ ਉਹਨਾਂ ਦੇ ਕੋਲ, ਚਾਰ ਸੂਈਆਂ ਤਾਜ਼ੀਆਂ ਬਿਲਕੁਲ ਬੌਲੇ ਦੇ ਵਿੱਚ, ਕੋਈ ਬੌਲੇ ਤੋਂ ਪੰਜ ਸੱਤਾਂ ਕੁ ਦਿਨਾਂ ਦੇ ਵਿੱਚ ਹੈਗੀਆਂ, ਕੱਚੇ ਬੌਲੇ ਦੇ ਵਿੱਚ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਹਾਂ
ਤੇ ਦੋ ਜਿਹੜੀਆਂ ਗੱਭਣ ਦਿਖਾਈਆਂ ਤੁਹਾਨੂੰ ਪੂਰੀ ਤਿਆਰੀ ਵਾਲੀਆਂ ਨੇ, ਉਹ ਤੁਹਾਨੂੰ ਪੰਜਵੇਂ ਛੇਵੇਂ ਨੰਬਰ ਤੇ ਆਪਾਂ ਦਿਖਾ ਦਿੱਤੀਆਂ। ਤੇ ਗੁਰਵੰਤ ਇਹ ਐਨੀਮਲ ਨੇ ਅੱਜ ਆਪਣੇ ਕੋਲ,
ਹਾਂਜੀ ਸੰਧੂ ਸਾਹਿਬ, ਇਹ ਛੇ ਨਗ ਸੀ ਜਿਹਦੇ ਵਿੱਚ ਚਾਰ ਸੂਏ ਆ ਤੇ ਦੋ ਸੂਣ ਵਾਲੇ।
ਹਾਂ, ਤੇ ਨੰਬਰ ਇੱਕ ਵਾਰੀ ਕਰ ਦਈਏ ਸਾਂਝੇ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਕਾਫੀ ਪੁਰਾਣਾ ਕੰਮ ਆ ਵੀਰ ਗੁਰਜੰਟ ਹੋਣਾ ਦਾ, ਵੀਰ ਗੁਰਵੰਤ ਹੋਣਾ ਦਾ, ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਤੇ ਕੋਈ ਵੀਰ ਆਪਦੀ ਤਸੱਲੀ ਕਰਨਾ ਚਾਹੁੰਦਾ ਬੇਧੜਕ ਬੇਚਿੰਤ, ਤੁਸੀਂ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਜੇ। ਗੱਭਣ ਪਸ਼ੂ ਤੁਸੀਂ ਲੈ ਕੇ ਜਾਂਦੇ ਜੇ ਤੇ ਬਿਲਕੁਲ ਚੌਂ ਥਾਂ ਦਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਉਲਾਂਭਾ ਜਾਂ ਕਿੰਤੂ ਪਰੰਤੂ ਦਾ ਸਾਹਮਣਾ ਨਾ ਤੁਹਾਨੂੰ ਨਾ ਕਿਸੇ ਵਪਾਰੀ ਵੀਰ ਨੂੰ ਕਰਨਾ ਪਵੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।